ਲੈ ਸੱਜਣੋ, ਪਿੰਡ ਝਲੂਰ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਬਾਈ ਜੱਗੇ ਕੋਲੋਂ ਇਹ ਮੰਨ ਲਓ ਮੰਨ ਲਓ ਝੋਟੀਆਂ ਗਿਆਰਾਂ ਦਿਖਾ ਦਾਂਗੇ। ਸੱਤ ਤੋਂ ਅੱਠ ਝੋਟੀਆਂ ਤਾਂ ਅੰਦਰਲੇ ਬੰਨੇ ਦਿਖਾ ਦਾਂਗੇ। ਸੂਆ ਰਹੂਗਾ ਪਹਿਲਾ ਤੇ ਦੂਜਾ, ਤੇ ਬਾਕੀ ਝੋਟੀਆਂ ਦਿਖਾ ਦਾਂਗੇ ਇੱਧਰਲੇ ਬੰਨੇ, ਬਾਹਰਲੇ ਬੰਨੇ। ਇਹ ਮੰਨ ਲਓ ਸਾਰਾ ਪਸ਼ੂ ਧਨ ਹਰਿਆਣੇ ਦਾ ਰਹੂਗਾ ਵਿਦ ਪ੍ਰੂਫ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਇੱਥੋਂ ਇੱਥੋਂ ਚਲਾਉਣੀ। ਤੇ ਬਾਕੀ ਜਿਹੜਾ ਰੇਟ ਆ, ਰੇਟ ਵੀਡੀਓ ਦੇ ਵਿੱਚ ਕਰਾ ਦਾਂਗੇ। ਮੋਰਾ ਦੀ ਬੂਰੀ, ਨੀਲੀ ਰਾਵੀ, ਤਿੰਨ ਚਾਰ ਬ੍ਰਾਂਡ ਦਿਖਾ ਦਾਂਗੇ। ਤੇ ਲੱਭੀ ਕੈਮਰਾ ਉਰਲੇ ਬੰਨੇ ਲਿਆ। ਹੋਰ ਚੋਬਰਾ ਕਿਵੇਂ ਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਚੜ੍ਹਦੀ ਕਲਾ। ਹੋਰ ਜੱਗੇ?
ਠੀਕ ਹੈ ਵੱਡੇ ਭਾਈ, ਐਨ ਓਕੇ ਜਮਾ ਓਕੇ ਕੰਮ ਆ।
ਚੱਲਦਾ ਮਾਰੋ ਮਾਰ ਕੰਮ।
ਦੇਖ ਕੰਮ ਓਕੇ ਕਰਕੇ ਦੇਖ, ਮੱਝਾਂ ਦੇਖ ਕਿੰਨੀਆਂ ਨੇ, ਸਾਰੀਆਂ ਟੌਪ ਟੌਪ ਦੀਆਂ।
ਠੀਕ ਆ ਗੱਲ। ਘੁਮਾ ਲੱਭੀ ਕੈਮਰਾ ਇੱਕ ਵਾਰੀ। ਉਹੀ ਗੱਲ ਆ ਵੀ ਜਦੋਂ ਅੰਦਰ ਜਦੋਂ ਦਾਖਲ ਹੁੰਦੇ ਆ, ਜੀ ਲੱਗਦਾ ਹਨਾ, ਜੀ ਲੱਗਦਾ।
ਮੇਲਾ ਲਵਾ ਰੱਖਿਆ ਜਮਾ ਜਮਾ।
ਜਿਹਨੂੰ ਮਾੜਾ ਮੋਟਾ ਬੁਖਾਰ ਆ ਉਤਰ ਜੂਗਾ ਦੇਖ ਕੇ। ਤੇ ਨੰਬਰ ਨੰਬਰ ਬੋਲ ਦਿਓ ਮੇਰਾ।
ਬਾਹਠ ਅੱਠ ਸੌ ਪੈਂਤੀ ਤੇ ਉਣੰਜਾ ਇੱਕ ਸੌ ਅੱਠ, ਉਣੰਜਾ ਇੱਕ ਸੌ ਅੱਠ।
ਹਾਂਜੀ, ਬਾਹਠ ਅੱਠ ਸੌ ਪੈਂਤੀ ਉਣੰਜਾ ਇੱਕ ਸੌ ਅੱਠ। ਖਾਸ ਗੱਲ ਇਹ ਜੋੜੀ ਦੀ ਇਹ ਆ ਵੀ ਇਹ ਹਮੇਸ਼ਾ ਖੁਸ਼ ਹੀ ਰਹਿੰਦੇ ਨੇ, ਨਾਰਾਜ਼ ਨਹੀਂ ਦੇਖੇ ਕਦੇ ਵੀ। ਤੇ ਸ਼ੁਰੂਆਤ ਇਹ ਤੋਂ ਕਰ ਲਾਂਗੇ। ਸੂਆ ਕਿਹੜਾ ਰਹੂਗਾ?
ਪਹਿਲਾ
ਆ ਜਾ ਲੱਭੀ, ਲਿਆ ਕੈਮਰਾ, ਮਾਰ ਇੱਧਰ ਦੇ ਕੈਮਰਾ ਇਹਦੇ। ਸੂਆ ਆ ਗਈ ਪਹਿਲਾ ਤੇ ਨੰਬਰ ਵੀ ਪਹਿਲਾ, ਤੋਰ ਖੋਲ ਕੇ।
ਖੋਲ
ਤੇ ਨੰਬਰ ਆ ਗਿਆ ਪਹਿਲਾ, ਸੂਆ ਵੀ ਪਹਿਲਾ। ਤੇ ਕਿੰਨੇ ਦਿਨ ਦੀ ਸੂਈ ਹੋ ਗਈ?
ਅੱਜ ਸਾਰੀ ਤੀਜਾ ਚੌਥਾ ਦਿਨ ਆ ਬੜੇ ਭਾਈ, ਬਾਰਾਂ ਕਿਲੋ ਦੇ ਥੱਲੇ ਬੋਲੀ ਹੋਊਗੀ।
ਬਾਰਾਂ ਕਿਲੋ ਹਾਜ਼ਰ।
ਹਾਂ, ਜਮਾ ਟੌਪ ਦੀ ਝੋਟੀ ਹੈ।
ਠੀਕ ਆ ਗੱਲ।
ਹਾਂ, ਥਣ ਥੁਣ ਲੇਵਾ ਲੂਵਾ ਜਮਾ ਦੂਜਿਆਂ ਵਰਗਾ ਬਾਈ।
ਆ ਜਿਹੜੇ ਭਰਾ ਕਹਿੰਦੇ ਨੇ ਵੀ ਫਿਟਿੰਗ ਵਾਲਾ ਆਰਡਰ ਹੈ, ਸੂਆ ਪਹਿਲਾ ਤੇ ਬਾਡੀ ਵੀ ਫਿਟਿੰਗ ਵਾਲੀ ਤੇ ਐਨ ਪਈ ਆ ਜਿਵੇਂ ਕਹ ਲਈਏ ਛਾਂਟਵੇਂ ਸਰੀਰ 'ਚ ਹਨਾ।
ਹਾਂ, ਫਿਟਿੰਗ ਵਾਲਾ ਪਹਿਲਾ ਜੀ, ਸਭ ਟੌਪ ਦੀ ਹੈ ਜੀ। ਬਈ ਯਾਰ ਲੇਬਰ ਸਿੰਘ ਤੋਂ ਬਗੈਰ ਮੱਝ ਵਿਕਦੀ ਨਹੀਂ, ਫਿਰ ਉਵੇਂ ਪੀਕ ਲੈਵਲ ਤੇ ਦੁੱਧ ਚਵਾ ਦੂ ਕੱਟੀ ਚੌਦਾਂ ਕਿਲੋ,
ਕਿੰਨਾ ਦੁੱਧ ਕਿੰਨਾ ਦੁੱਧ ਚਵਾ ਦੂਗੀ? ਚੌਦਾਂ ਕਿਲੋ। ਬਾਰਾਂ ਅੱਜ ਹੈਗਾ ਨਾ ਆ, ਬਾਰਾਂ ਕਿਲੋ ਮੰਨ ਲਓ ਅੱਜ ਤਿਆਰ ਆ।
ਬਾਰਾਂ ਕਿਲੋ ਹੋਊਗਾ ਚਵਾਈ।
ਦੋ ਕਿਲੋ ਦਾ ਮੈਂ ਕਹੂੰਗਾ ਵੀ ਮੈਲੇ ਮੂਲੇ ਲੱਗੂਗੀ, ਤੁਹਾਡੀ ਕੇਰ ਨਾ ਵੱਧ ਜੂ।
ਟੌਪ ਦੀ ਹੈ ਬਾਈ। ਆਹ ਦੇਖ ਬੱਚਾ ਬੈਠਿਆ ਦਾ ਸਾਰੀ ਅੱਜ ਨਹੀਂ ਇਹੋ ਜਿਹੀਆਂ ਕੱਟੀਆਂ ਨਾ ਔਲੇ ਕਰੀ ਜਾਂਦੀਆਂ ਨੇ ਵੀ ਜਮੀ ਤਾਜੀ ਸੂਈ, ਅੱਜ ਤੀਜਾ ਚੌਥਾ ਦਿਨ ਹੈ, ਜੇ ਇਹਦੀ ਇਦਾਂ ਬਹਿ ਜਾ ਥੱਲੇ ਤਾਂ ਵੀ ਨਹੀਂ ਕੁਛ ਕਹਿੰਦੀ, ਐਂ ਧਾਰਾ ਮਰਾ ਦੂਗੀ।
ਤੇ ਠੀਕ ਆ ਗੱਲ। ਚਵਾਈ ਦੀ ਕਿਵੇਂ ਆ?
ਮੈਂ ਕਹਣਾ ਹੱਥ ਵੀ ਨਹੀਂ ਲਾਉਣ ਦੀ ਲੋੜ ਆ।
ਸੌ ਦੀ ਸੌ।
ਚਬਾਈ ਕਣੀ ਤਾਂ ਭਰਾ ਲਾਂਬਾ ਆਊਗੀ ਨਹੀਂ ਕਿਸੇ ਦਾ।
ਠੀਕ ਆ ਗੱਲ। ਕਰੀ ਚੋਬਰਾ ਨੂੰ ਮਾੜੀ ਜੀ।
ਹਾਂ, ਲੇਵਾ ਦੇਖ, ਦੇਖੀ ਕਹੇ ਜਾ ਐਨ ਬਟਨ ਵਾਲਾ ਚੱਡਾ, ਐ ਨਹੀਂ ਹੈਗਾ ਵੀ ਓਲਾ ਪੋਲਾ। ਦੇਖ ਫਿੱਟ ਲੇਵਾ ਜਮਾ ਗੱਡਮਾ ਜਮਾ।
ਹਾਂ, ਇੱਥੋਂ ਮਾਰ ਲੱਭੀ ਕੈਮਰਾ ਐ ਨਾ, ਫਿਟਿੰਗ ਵਾਲਾ ਠੋਸ ਜਮਾ, ਸੇ ਸੇਠਾਂ ਦਾ ਸਰਾਣਾ ਭਰਿਆ ਹੁੰਦਾ ਠੋਸ ਹਨਾ।
ਹਾਂ, ਸਿੰਘ ਜਮਾ ਚੈਂਪੀਅਨ ਦੇ ਗੋਲ ਸਿੰਘ ਜਮਾ ਟੌਪ ਦੀ ਹੈ ਬਾਈ, ਜਮਾ ਸਟੈਂਡਰਡ ਦੀ।
ਪੈਸੇ ਕਿੰਨੇ ਲਵਾਂਗੇ?
ਗੁਰੀ ਆਪਾਂ ਰੇਟ ਐਨ ਜਾਇਜ਼ ਕਰਾਂਗੇ, ਜੇ ਇਹਦਾ ਕੱਟੀ ਦਾ ਲਵਾਂਗੇ ਇੱਕ ਲੱਖ ਤਰਤਾਲੀ ਹਜ਼ਾਰ ਰੁਪਈਆ, ਇੱਕ ਲੱਖ ਤਰਤਾਲੀ ਹਜ਼ਾਰ ਰੁਪਈਆ, ਮਾਨਤਾਨ ਹਜ਼ਾਰ ਰੁਪਈਆ ਛੱਡ ਦਾਂਗੇ।
ਇੱਕ ਤਰਤਾਲੀ ਮਾਨਤਾਨ ਕਰ ਦਾਂਗੇ। ਠੀਕ ਆ ਗੱਲ। ਥੋੜਾ ਕਹਣਾ ਤੁਸੀਂ ਕਰਾ ਲਿਓ। ਤੇ ਹੁਣ ਮਾਰ ਲੱਭੀ ਕੈਮਰਾ ਦੋ ਨੰਬਰ ਵਾਲੀ ਤੇ ਇਹਦਾ ਸੂਆ ਬਾਈ
ਇਹਦਾ ਵੀ ਪਹਿਲਾ ਤਿੰਨ ਪਹਿਲਾ ਪਹਿਲਾ ਸੂਆ ਨੇ ਜਮਾ ਪਹਿਲੇ ਨੰਬਰ ਵਾਲੀਆਂ,
ਐਂ ਦੀ ਲੈ ਚੱਲ। ਠੀਕ ਆ ਗੱਲ, ਲੈ ਚੱਲ ਲੈ ਚੱਲ। ਤਿੰਨੇ ਪਹਿਲਾਂ ਪਹਿਲਾਂ ਸੂਆ ਆ ਗਈਆਂ।
ਪਹਿਲਾ ਪਹਿਲਾ ਸੂਆ, ਬਾਲੀ ਟੌਪ ਦੀ ਕੱਟੀ ਹੈ ਬਈ।
ਠੀਕ ਆ, ਬਰੀਕ ਆ ਗਈ ਫੁੱਲੇ ਵੀ ਹਨਾ।
ਲੇਵਾ ਦੇਖੀ ਜਿਵੇਂ ਗਾਈਆਂ ਨੂੰ ਹੁੰਦਾ ਨਾ, ਐਦਾਂ ਦਾ ਲੇਵਾ ਇਹਦਾ ਕੱਟੀ ਦਾ।
ਚਵਾਈ ਦੀ ਕਿਵੇਂ ਰਹੂਗੀ ਜੀ?
ਚਬਾਈ ਦੀ ਤਾਂ ਬਾਈ ਕਿਸੇ ਵੀ ਮੱਝ ਦੀ ਨਾ, ਜਿੰਨੀਆਂ ਮੱਝਾਂ ਦਿਖਾਵਾਂਗੇ ਕਿਸੇ ਵੀ ਮੱਝ ਦੀ ਹੱਥ ਲਾਉਣ ਦੀ ਲੋੜ ਨਹੀਂ ਹੈਗੀ, ਜਮਾ ਸੌ ਦੀ ਸੌ, ਜਮਾ ਝੋਟੀ ਵੀ ਟੌਪ ਦੀ ਹੈ ਤੇ ਭਾਅ ਵੀ ਜਮਾ ਜਾਇਜ਼ ਨੇ।
ਸੌ ਦਾ ਸੌ ਹੀ ਰਹੂ ਕੰਮ। ਠੀਕ ਆ ਗੱਲ, ਠੀਕ ਆ ਗੱਲ,
ਹਾਂ, ਅਗਲੇ ਸੂਏ ਐਨ ਬਣਨ ਵਾਲੀਆਂ ਨੇ, ਲੇਵੇ ਵਾਲੀਆਂ ਕੱਟੀਆਂ ਨੇ, ਐ ਨਹੀਂ ਹੈਗਾ ਵੀ ਉਹੀ ਨੇ ਬਸ ਲੱਲੇ ਪੱਲਾ ਜੀ ਆ, ਟੌਪ ਦੀਆਂ ਕੱਟੀਆਂ ਨੇ ਸਾਰੀ।
ਠੀਕ ਆ ਗੱਲ। ਲੈ ਵੀ ਲਾਲ ਸਿੰਘ ਐਨ ਤੋੜ ਦੇ ਜਮਾ, ਟਕਾ ਕੇ ਜੇ ਤੋੜ ਦੇ, ਟਕਾ ਕੇ ਜੇ ਜਮਾ।
ਇਹਦਾ ਵੀ ਆ ਦੇਖ, ਆ ਦੇਖ ਬੱਚਾ ਦੇਖ ਕਿੰਨਾ ਤੰਦਰੁਸਤ ਹੈ, ਵਧੀਆ ਬੱਚਾ ਹੈ। ਅੱਠ ਸੱਤ ਦਿਨਾਂ ਦੀ ਸੂਈ ਹੋਈ ਹੈ ਕੱਟੀ।
ਠੀਕ ਆ, ਠੰਡ ਠੁੰਡ ਤੋਂ ਬਚ ਗਿਆ।
ਹਾਂ, ਜਮਾ ਐਨ ਬਚ ਗਿਆ, ਠੰਡ ਤਾਂ ਲੱਗਣ ਨਹੀਂ ਦਿੰਦੇ। ਪਰਸੋਂ ਹੀ ਮਾਲ ਆਇਆ, ਅੱਜ ਆਪਾਂ ਵੀਡੀਓ ਬਣਾ ਲਈ।
ਠੀਕ ਆ ਗੱਲ।
ਦੇਖੀ ਲੇਵਾ ਦੇਖ ਕੱਟੀ ਨੂੰ ਦੇਖੀ।
ਕਿੰਨਾ ਦੁੱਧ ਅੱਜ?
ਅੱਜ ਬਾਰਾਂ ਤੇਰਾਂ ਕਿਲੋ ਇਹਦੇ ਥੱਲੇ ਹੈ GuRi.
ਬਾਰਾਂ ਹੈਗਾ, ਚੌਵੀ ਹੈਗਾ ਜੋੜੇ ਕੋਲੇ।
ਹਾਂ, ਬਾਰਾਂ ਕਿਲੋ ਜਮਾ ਜਮਾ ਗਾਰੰਟੀ ਦੇ ਦਾਂਗੇ ਦੋਵਾਂ ਦੀ, ਦੋਵਾਂ ਦੀ ਨਾ ਕੱਟੀਆਂ ਦੀ ਆਪਾਂ ਅਠਾਈ ਕਿਲੋ ਦੁੱਧ ਦੀ ਦੋਵਾਂ ਦੀ ਗਾਰੰਟੀ ਦੇ ਦਾਂਗੇ ਆਪਾਂ।
ਕਿੰਨਾ ਪਾਊਗੀ ਇਹ? ਚੌਵੀ ਕਿਲੋ ਹੈਗਾ, ਦੋ ਦੋ ਕਿਲੋ ਹੋਰ ਅੱਪ ਕਰ ਜਾਣਗੀਆਂ।
ਹਾਂ ਹਾਂ, ਅਠਾਈ ਕਿਲੋ ਦੀ ਦੇਵਾਂ, ਕੱਟੀਆਂ ਦੇਣਗੀਆਂ ਤੀਹ।
ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਕੱਟੀ ਦਾ ਮੁੱਲ ਕੁਛ ਕਰਾਈ ਜਾ, ਇੱਕ ਲੱਖ ਤੇ ਬਵੰਜਾ ਹਜ਼ਾਰ ਦੀ ਕੱਟੀ ਦੇ ਦਾਂਗੇ,
ਇਹ ਇੱਕ ਬਵੰਜਾ ਦੀ, ਉਹ ਇੱਕ ਬਿਆਲੀ ਦੀ, ਹੈ ਨਾ?
ਇੱਕ ਬਿਆਲੀ ਦੀ।
ਦੋਨਾਂ ਚੋਂ ਕਿੰਨੀ ਮਾਫੀ ਕਰੇਗਾ ਜੋੜੇ ਚੋਂ?
ਮਾਫੀ ਤਾਂ ਜਾਇਜ਼ ਦੱਸਿਆ, ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਕਮਾਉਣ ਵਾਲੀ ਇਹ ਗੱਲ ਦੱਸੀ ਹੈ।
ਜੇ ਕੋਈ ਭਰਾ ਜੋੜੇ ਹੀ ਲੈ ਕੇ ਜਾਂਦਾ। ਠੀਕ ਆ ਗੱਲ,
ਕੋਈ ਗੱਲ ਨਹੀਂ, ਹਜ਼ਾਰ ਹਜ਼ਾਰ ਹੋਰ ਛੱਡ ਦਾਂਗੇ ਯਾਰ।
ਠੀਕ ਆ ਗੱਲ। ਜੇ ਕੋਈ ਭਰਾ ਜੋੜਾ ਲੈ ਕੇ ਜਾਂਦਾ।
ਇਹ ਕੱਟੀ ਹਾਂ ਨਾ ਚ ਜਮਾ ਡੇਢ ਲੱਖ ਰੁਪਏ ਦੀ ਦੇ ਦਾਂਗੇ ਯਾਰ।
ਠੀਕ ਆ ਗੱਲ। ਆ ਜੋੜਾ ਬਾਈ ਕਹਿੰਦਾ ਅਠਾਈ ਕਿਲੋ ਦੁੱਧ ਪਾ ਦੂ, ਚੌਵੀ ਅੱਜ ਤਿਆਰ ਆ।
ਹਾਂ, ਮੈਂ ਕਹਿਣਾ ਯਾਰ ਬਾਈ ਕੋਈ ਬਗੈਰ
ਤੇ ਹੁਣ ਚੱਲ ਵੀ ਤਿੰਨ ਨੰਬਰ ਵਾਲੀ ਦੇ ਸਿੰਗ ਸੁੰਗ ਤੇ ਮਾਰ ਕੈਮਰਾ।
ਸਿੰਘ ਦੇਖੀ, ਅਰੇ ਇਹਦੇ ਥਣ ਦੇਖੀ ਕਿੰਨੀ ਦੂਰ ਦੂਰ ਨੇ ਦੇਖੀ।
ਆ ਉਹੀ ਗੱਲ ਆ, ਜਿਵੇਂ ਭਰਾ ਕਹਿੰਦੇ ਵੀ ਤੇਲਾ ਨਹੀਂ ਟੱਪਦਾ।
ਥੋੜਾ ਜਿਹਾ ਪਰਸੋਂ ਆਈ ਹੈ ਥੋੜੀ ਜੀ, ਤੈਨੂੰ ਪਤਾ ਮਾਲ ਖਾਂਦਾ ਪੀਂਦਾ ਨਹੀਂ ਹੈਗਾ, ਉਹਦੇ ਕਰਕੇ।
ਠੀਕ ਆ ਗੱਲ। ਹਾਂ, ਨਸਲ ਹੋਣੀ ਚਾਹੀਦੀ ਆ, ਬਰੀਡ ਹਨਾ।
ਨਸਲ ਦੇਖ, ਸਿੰਘ ਦੇਖ, ਜਮੀ ਇੱਕ ਰੁਪਈਆ ਵੀ ਨਹੀਂ ਟੱਪਦਾ। ਦੇਖੀ ਥਣ ਦੇਖੀ ਕਿੱਡੀ ਕਿੱਡੀ ਦੂਰ ਨੇ, ਦੇਖੀ ਗਿੱਠ ਗਿੱਠ ਦੂਰ ਪਏ ਨੇ।
ਹਾਂ, ਪਸ਼ੂ ਦੀ ਬਰੀਡ ਹੋਣੀ ਚਾਹੀਦੀ ਆ ਵੀ ਮੋਟਾ ਮੋਟਾ ਤਾਂ ਕਰਨਾ ਆਪਣੇ ਹੱਥ 'ਚ ਹੀ ਹੁੰਦਾ ਕੰਮ।
ਮੋਟੀ ਤਾਂ ਬਾਈ ਆਪਾਂ ਲੈਂਦੀ ਨਹੀਂ ਹੈਗੇ, ਮੋਟੀ ਮੈਂਸ ਦਾ ਕੀ ਲੈਣਾ, ਦੁੱਧ ਨਹੀਂ ਦਿੰਦੀ ਹੈਗੀ।
ਕਮਾਲਾ ਕਮਾਲਾ।
ਲੇਵਾ ਦੇਖ ਲੈ, ਅੱਜ ਵੀ ਕੱਟੀ ਨੂੰ ਆਇਆ ਜਿਵੇਂ ਕੋਈ ਤੀਜੇ ਚੌਥੇ ਸੂਏ ਮੱਝਾਂ ਨੂੰ ਹੁੰਦਾ।
ਕਿੰਨੇ ਦਿਨ ਦੀ ਸੂਈ ਹੋ ਗਈ
ਇਹਨੂੰ ਵੀ ਸੂਈ ਨੂੰ ਅੱਜ, ਇਹਨੂੰ ਸੂਈ ਨੂੰ ਹੋ ਗਏ ਕੱਟੀ ਨੂੰ ਤੇਰਾਂ ਚੌਦਾਂ ਪੰਦਰਾਂ ਦਿਨ ਹੋ ਗਏ ਬਾਈ ਇਹਨੂੰ ਅੱਜ ਲਗਭਗ।
ਲਗਭਗ? ਦੁੱਧ ਕਿੰਨਾ ਤਿਆਰ ਕਰ ਰਹੀ ਹੈ?
ਦੁੱਧ ਦੇ ਥੱਲੇ ਤੇਰਾਂ ਚੌਦਾਂ ਤੇਰਾਂ ਕਿਲੋ ਹੋਊਗਾ ਇਹਦੇ ਥੱਲੇ ਬਾਈ।
ਤੇਰਾਂ ਕਿਲੋ ਤਿਆਰੀ ਦਾ।
ਹਾਂ, ਤੇਰਾਂ ਕਿਲੋ ਤਿਆਰੀ ਦਾ।
ਮੈਲੇ ਮੂਲੇ ਤਾਂ ਨਹੀਂ ਲੱਗੀ?
ਮੈਲੇ ਮੂਲੇ ਨਹੀਂ ਹਲੇ ਲੱਗੀ ਭਰਾ, ਪੀਕ ਲੈਵਲ ਤੇ ਦੇ ਦੂਗੀ ਇਹ ਵੀ ਕੱਟੀ ਚੌਦਾਂ ਕਿਲੋ।
ਕਿੰਨਾ ਦੁੱਧ ਕਰ ਦੂ ਮੈਲੇ ਚੱਲ ਕੇ? ਠੀਕ ਆ ਗੱਲ। ਇੱਥੋਂ ਫੇਸ ਕਰਦੀ ਉਰਲੇ ਬੰਨੇ ਆ, ਫੇ ਉਰਲੇ ਬੰਨੇ ਕਰ ਦੇ, ਅੱਜ ਜ਼ਿਆਦਾ ਪਰੇਸ਼ਾਨ ਨਾ ਕਰ।
ਇੱਧਰਲੇ ਤੇ ਬੰਦੇ ਬਾਈ, ਚੱਲ ਖੜੀ ਰਹਿਣ ਦੇ, ਖੜੀ ਰਹਿਣ ਦੇ ਫਿਰ।
ਇਹ ਇੱਥੋਂ ਇੱਥੋਂ ਕਰਾ ਦੀ ਇੱਕ।
ਫੇਸ ਦਿਖਾ ਦੇ, ਦੇਖੀ ਟੈਗ ਲੱਗਿਆ ਹੋਇਆ ਨਾਲੇ ਆ ਦੇਖਾ, ਕੋਈ ਵੀ ਬਾਈ ਸਰਚ ਕਰਕੇ ਲੈ ਸਕਦਾ।
ਠੀਕ ਆ ਗੱਲ,
ਦੇਖੀ ਦੇਖੀ ਇੱਕ ਇੱਕ ਉਂਗਲੀ ਵੀ ਨਹੀਂ ਟੱਪਦੀ ਵਿੱਚ ਕਿਸੇ ਵੀ ਮੱਝ ਦਾ, ਨਾ ਕੋਈ ਸਿੰਗ ਛਿੜਿਆ ਹੋਇਆ, ਬਸ ਜਿਵੇਂ ਆਈਆਂ ਨੇ ਆਪਾਂ ਉਵੇਂ ਵੀਡੀਓ ਬਣਾਤੀ।
ਠੀਕ ਆ। ਵੀ ਪਿਓਰ ਹਰਿਆਣੇ ਦੀ ਆ। ਪੈਸੇ ਕਿੰਨੇ ਲਵਾਂਗੇ ਇਹਦੇ? ਕਿੰਨੇ ਕਿੰਨੇ ਪੈਸੇ ਕਿੰਨੇ ਲੈ ਲਾਂਗੇ?
ਇਹਦਾ ਕੱਟੀ ਦਾ ਹਾਂ ਨਾ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਦੇ ਦਾਂਗੇ ਆਪਾਂ, ਇੱਕ ਲੱਖ ਪੈਂਤੀ ਹਜ਼ਾਰ ਦੀ ਜਮਾ ਜਾਇਜ਼ ਰੇਟ ਯਾਰ, ਫਿਕਸ ਰੇਟ ਵਾਲੀ ਕੰਮ ਕਰਿਆ ਜਮਾ।
ਇੱਕ ਪੈਂਤੀ ਦੇ ਦਾਂਗੇ। ਠੀਕ ਆ ਗੱਲ। ਇਹਦਾ ਨੰਬਰ ਆ ਗਿਆ ਤੀਜਾ।
ਹਾਂ, ਇਹਦਾ ਨੰਬਰ ਆ ਗਿਆ ਤੀਜਾ।
ਤੇ ਹੁਣ ਮਾਰ ਲੱਭੀ ਆ ਮੱਝ ਤੇ ਕੈਮਰਾ।
ਬੂਰੀ ਹੈ, ਤਿਲਾਂ ਵਾਲੀ ਬੂਰੀ ਹੈ,
ਬੂਰੀ ਆ ਗਈ, ਤਿਲਾਂ ਵਾਲੀ, ਠੇਠ ਪੰਜਾਬੀ ਚ ਕਹਿ ਲਈਏ ਸਿਉਨੇ ਰੰਗੀ ਆ ਗਈ, ਗੋਲਡਨ ਕਲਰ ਦੀ ਆ।
ਜਮਾ ਟੌਪ ਦੀ ਹੈ। ਹਾਂ ਬਈ, ਪਹਿਲਣਾ ਬੂਰੀਆਂ ਲੀਲੀ ਰਾਵੀ ਸਾਰੀਆਂ ਕਾਲੀਆਂ ਮੋਹਰਾਂ ਚੁਣ ਚੁਣ ਕੇ ਲਈਆਂ ਨੇ ਵੀ ਯਾਰ ਕਦੇ ਕਿਸੇ ਦਾ ਫੋਨ ਆ ਜਾਂਦਾ, ਹਰੇਕ ਬੰਦਾ ਕਹਿੰਦਾ ਮੈਨੂੰ ਬੂਰੀ ਚਾਹੀਦੀ ਹੈ, ਲੀਲੀ ਰਾਵੀ ਚਾਹੀਦੀ ਹੈ।
ਇਹ ਘੱਟ ਮਿਲਦੀ ਆ ਥੋੜੀ ਹੈ ਨਾ, ਬਲੈਕ ਵਾਲਾ ਕੰਮ ਹੀ ਰਹਿੰਦਾ। ਠੀਕ ਆ ਗੱਲ, ਠੀਕ ਹੈ,
ਇੱਕ ਮੀਣੀ ਝੋਟੀ ਮਿਲੀ ਨਹੀਂ, ਨਹੀਂ ਉਹ ਵੀ ਲੈਂਦੇ, ਪਾਸ ਨਹੀਂ ਹੋਈ, ਥੱਲੋਂ ਫੇਲ ਤੀ ਝੋਟੀ, ਉਹ ਵੀ ਬਹੁਤ ਚੰਗੀ ਤੀ।
ਓਕੇ ਓਕੇ।
ਚੱਲ ਇਹਦਾ ਸੂਆ ਦੂਜਾ ਬਾਈ,
ਇਹਦਾ ਸੂਆ ਬਾਈ? ਸੂਆ ਦੂਜਾ, ਵੱਡੀ ਫੁੱਲ ਆ ਨਾ,
ਫੁੱਲ ਵੱਡੀ ਪਿੱਠ ਦੇਖ ਕਹੀ ਜੀ ਹੈ ਬਾਈ ਝੋਟੀ ਦੀ।
ਵੱਡੀ ਆ ਗਈ ਸੱਜਣੋ ਫੁੱਲ, ਸੂਆ ਰਹੂਗੀ ਦੂਜਾ ਤੇ ਕਲਰ ਆ ਗਿਆ।
ਦੂਜਾ ਥਾਣਾ ਦਾ ਗੈਪ ਦੇਖ, ਦੇਖੀ ਸਾਰੀਆਂ ਮੱਝਾਂ ਦਾ ਲਾ ਲੈ ਚਾਹੀਦੀ, ਇਹਦਾ ਲਾ ਲੈ, ਸਾਰੀਆਂ ਦਾ ਲਾ ਲੈ, ਦੇਖੀ ਕਿੰਨਾ ਕਿੰਨਾ ਗੈਪ ਹੈ ਦੇਖ ਝੋਟੀ ਦੇ। ਇੱਕ ਸੂਈ ਨੂੰ ਇਹਨੂੰ ਵੀ ਅੱਜ ਤੀਜਾ ਚੌਥਾ ਦਿਨ ਹੈ, ਪੰਜਵਾਂ ਛੇਵਾਂ ਦਿਨ ਹੋਊਗਾ ਬਸ।
ਕਿੰਨੇ ਦਿਨ ਦਾ ਸੂਆ ਹੋ ਗਿਆ ਇਹਦਾ? ਓਕੇ, ਹਫਤੇ ਦੇ ਅੰਦਰ ਹੀ ਆ।
ਹਫਤੇ ਤੋਂ ਸਾਰੀਆਂ ਮੱਝਾਂ ਅੰਦਰ ਨੇ, ਬਸ ਇੱਕ ਕੱਟੀ ਆ ਜ਼ਰੂਰ ਬਾਰਾਂ ਤੇਰਾਂ ਦਿਨਾਂ ਦੀ ਹੈ, ਨਹੀਂ ਸਾਰੀਆਂ ਹਫਤੇ ਤੋਂ ਅੰਦਰ ਨੇ।
ਠੀਕ ਹੈ। ਕਿੰਨਾ ਦੁੱਧ ਅੱਜ ਇਹਦੇ ਕੋਲੇ
ਅੱਜ ਇਹਦੇ ਥੱਲੇ ਚੌਦਾਂ ਕਿਲੋ ਹੋਊਗਾ GuRi ਤਿਆਰ।
ਤਿਆਰ?
ਕਿੰਨਾ ਪਾ ਦੂ ਪੀਕ ਪੀਕ ਲੈਵਲ ਦੇ?
ਸੋਲਾਂ ਕਿਲੋ ਦੁੱਧ ਦੀ ਇਹਦੀ ਆਪਾਂ ਗਾਰੰਟੀ ਦੇ ਦਾਂਗੇ ਪੀਕ ਲੈਵਲ ਤੇ।
ਠੀਕ ਆ ਗੱਲ। ਆ ਮੈਂ ਤਾਂ ਇੱਕ ਗੱਲ ਕਹੂੰਗਾ ਵੀ ਜਿੰਨਾ ਅੱਜ ਅੱਜ ਹਾਜ਼ਰ ਹੈ ਓਨਾ ਆਪਾਂ ਚਬਾ ਦਾਂਗੇ।
ਹਾਂ, ਤੇ ਕੱਟੀ ਦੇਖ, ਦੇਖੀ ਦੇਖੀ ਬਟਨ ਵਾਲਾ ਲੇਵਾ ਦੇਖ, ਝੋਟੀ ਦੇਖ ਲੈ ਕਹੀ ਜੇ ਦੇਖੀ। ਅਰ ਚਵਾਈ ਜੇ ਕੋਈ ਵੀ ਵੀਰ ਭਰਾ ਕਰਕੇ ਦੇਖੂਗਾ ਨਾ, ਚਵਾਈ ਇਹੀ ਜਿਹੀ ਨਾ ਕਹਿ ਕਰਦੇ ਨੇ ਧਰਤੀ 'ਚ ਗਲੀਆਂ ਕੱਢਣ ਵਾਲੀ ਚਵਾਈ ਹੈ।
ਹਾਂਜੀ, ਪੈਸੇ ਪੈਸੇ
ਪੈਸੇ ਦਾ ਮੁੱਲ ਕੁਛ ਕਰਾ, ਇੱਕ ਲੱਖ ਤੇ ਤਿਹੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ, ਇੱਕ ਤਿਹੱਤਰ ਦੀ।
ਇੱਕ ਤਿਹੱਤਰ ਦੀ। ਤੇ ਆ ਨੀਲੀ ਰਾਵੀ ਆ ਗਈ, ਇਹਦਾ ਨੰਬਰ ਆ ਗਿਆ ਪੰਜਵਾਂ ਹਨਾ।
ਆ ਲੀਲੀ ਰਾਵੀ ਆ ਗਈ, ਥਣ ਦੇਖ, ਇਹਦਾ ਨੰਬਰ ਆ ਗਿਆ ਪੰਜਵਾਂ ਅੰਦਰੋਂ।
ਆ ਪਿਓਰ ਨੀਲੀ ਵਾਲਾ ਥਾਣੀ ਲੱਗਿਆ।
ਦੇਖੀ ਥਣ ਦੇਖ ਕਿੰਨੇ ਨੋਕ ਨੇ, ਨਾਲੇ ਮੂੰਹ ਦੇਖ, ਚੌੜੀ ਦੇਖ ਝੋਟੀ ਕਿੰਨੀ ਹੈ।
ਲੈ ਚੱਲ ਲੈ ਚੱਲ, ਆ ਨੀਲੀ ਵਾਲਾ ਢਾਂਚਾ ਆ ਗਿਆ ਜਿੱਦਾਂ ਪਾਕਿਸਤਾਨ ਚ ਹੁੰਦਾ ਨਾ, ਚੜਾਈ ਵਾਲੀ ਆ ਗਈ।
ਬਾਲੀ ਟੌਪ ਦੀ ਹੈ ਬਈ, ਦੁੱਧ ਅਠਾਰਾਂ ਕਿਲੋ ਦੇਊਗੀ ਜਿੱਦੇ ਆਪਦੇ ਪੀਕ ਲੈਵਲ ਤੇ ਬਾਗੀ ਨਾ। ਅੱਜ ਚੌਥਾ ਪੰਜਵਾਂ ਦਿਨ ਅੱਜ ਸੂਈ ਨੂੰ ਹੋਣਾ।
ਸੂਆ ਸੂਆ ਦੂਜਾ, ਢਾਂਚਾ ਪਿਓਰ ਨੀਲੀ ਵਾਲਾ ਹਨਾ।
ਸੂਆ ਦੂਜਾ, ਸੂਆ ਦੂਜਾ। ਲੇਵਾ ਵੀ ਦੇਖ ਵੀ ਕਿੰਨਾ ਚੌੜਾ ਹੈ, ਦੇਖੀ ਐ ਪਿਆ ਫੱਟੇ ਵਰਗਾ ਚੌੜਾ ਲੇਵਾ, ਤੇ ਮੂੰਹ ਮਾ ਸਾਰਾ ਕੁਝ ਜਮਾ ਸਪੈਸ਼ਲ ਹੈ, ਸਿੰਗ ਮੂੰਹ ਕਿਸੇ ਪਾਸਿਓਂ।
ਠੀਕ ਆ ਗੱਲ। ਆ ਬੈਠਵੀਂ ਆ ਗਈ ਹੈ ਨਾ, ਜਿਵੇਂ ਨੀਲੀ ਹੁੰਦੀ ਆ।
ਹਾਂ, ਜਮਾ ਟੌਪ ਦੀ ਝੋਟੀ ਹੈ ਬਾਈ।
ਚਵਾਈ ਦੀ ਕਿਵੇਂ ਆ?
ਚਵਾਈ ਦੀ ਤਾਂ ਕਿਸੇ ਮੱਝ ਦੇ ਵੀ ਗੁਰੀ ਹੱਥ ਲਾਉਣ ਦੀ ਲੋੜ ਨਹੀਂ, ਤੈਨੂੰ ਲਾਂਭਾ ਨਹੀਂ ਆਊਗਾ ਚਵਾਈ ਕਣੀਓ ਵੀ।
ਕਿੰਨਾ ਕਿੰਨਾ ਦੁੱਧ ਅੱਜ
ਅੱਜ ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਹੋਊਗਾ ਝੋਟੀ ਥੱਲੇ ਹਾਜ਼ਰ।
ਹਾਜ਼ਰ? ਕਿੰਨਾ ਚਵਾ ਦੂਗੀ?
ਪੀਕ ਲੈਵਲ ਤੇ ਦੇਊਗੀ ਗੁਰੀ ਇਹ ਅਠਾਰਾਂ ਕਿਲੋ।
ਤਿੰਨ ਹੋਰ ਵਧਾ ਦੂ।
ਹਾਂ, ਤਿੰਨ ਹੋਰ ਵਧਾ ਦੂਗੀ, ਅੱਪ ਕਰੂਗੀ ਕਰੂਗਾ।
ਤੇ ਸਾਮੀ ਸੂਮੀ ਦਾ ਚੰਗੀ ਹੋਈ ਆ ਨਾ।
ਦੇਖੀ ਚੌੜੀ ਦੇਖੀ, ਡੰਡਾ ਲਾ ਕੇ ਦੇਖ ਲੈ, ਢਾਈ ਤੋਂ ਪੌਣੇ ਤਿੰਨ ਫੁੱਟ ਦੀ ਚੌੜੀ ਪਈ ਆ, ਦੇਖ ਲੈ ਚੜਾਈ। ਅਰ ਲੇਵਾ ਵੀ ਦੇਖੀ ਕਿੰਨਾ ਸੋਹਣਾ, ਬਿੰਦੀਆਂ ਵਾਲਾ ਲੇਵਾ ਦੇਖੀ, ਜਿਵੇਂ ਬੂਰੀ ਦੇ ਨਹੀਂ ਤਿੰਨ ਹੁੰਦੇ ਦੇਖ, ਤੇ ਚੌੜਾ ਦੇਖ।
ਠੀਕ ਆ ਗੱਲ। ਤੇ ਸਾਮੀ ਸੂਮੀ ਕਿਸੇ ਸੱਜਣ ਦੇ ਕਹੂੰਗਾ, ਪੂਰੀ ਟੌਪ ਦੀ ਸਮਾਈ ਆ।
ਚਵਾਈ ਵੀ ਇਹੋ ਜਿਹੀ ਹੈ ਨਾ ਗੁਰੀ, ਜਿਵੇਂ ਬਸ ਆਪਦੇ ਆਪੇ ਡਿੱਗੂਗੀ, ਚਾਹੇ ਦੀ ਕੋਈ ਬੁੜੀ ਚੋਲੇ, ਬੰਦਾ ਚੋਲੇ, ਕੋਈ ਚੋਲੇ, ਐਡਾ ਕੁ ਜਵਾਕ ਵੀ ਚੋਲੇ ਚਾਹੀਦੀ।
ਪੈਸੇ ਪੈਸੇ ਪੈਸੇ
ਪੈਸੇ ਇਹਦਾ ਮੁੱਲ ਇੱਕ ਲੱਖ ਅੱਸੀ ਹਜ਼ਾਰ ਰੁਪਏ, ਦੋ ਹਜ਼ਾਰ ਰੁਪਏ ਛੋਟ ਕਰ ਦਾਂਗੇ।
ਓਕੇ।
ਹਾਂ, ਜਮਾ ਸਟੈਂਡਰਡ ਦੀ ਝੋਟੀ ਹੈ, ਸਾਰੇ ਮੰਡੀਆਂ ਨਾਲੋਂ ਔਰ ਊਂ ਹਰਿਆਣੇ ਨਾਲੋਂ, ਸਭ ਪੰਜਾਬ ਨਾਲੋਂ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਲੈਸ ਹੈ।
ਤੇ ਹੁਣ ਲਿਆ ਚੋਬਰਾ ਅਗਲੇ ਨੰਬਰ ਵਾਲੀ ਫੁਲਕਾਰੀ ਵਾਲੀ ਕੱਢ ਲਾ।
ਕਿਉਂ ਆਪਾਂ ਕਮਾਉਣ ਵਾਲੇ ਪਾਸੇ ਤਾਂ ਗਏ ਨਹੀਂ ਹੈਗੇ ਵੀ ਬਸ ਪੰਜ ਪੰਜ ਚਾਰ ਚਾਰ ਹਜ਼ਾਰ ਰੁਪਈਏ ਨਾਲ ਦੇ ਦਾਂਗੇ।
ਇਹਦਾ ਸੂਆ
ਇਹਦਾ ਦੂਜਾ ਬਾਈ।
ਚਵਾਈ ਕਿਵੇਂ ਇਹਦੀ?
ਚਵਾਈ ਜਮੀ ਪੋਲੀ, ਜਮੀ ਹੱਥ ਲਾਉਣ ਦੀ ਵੀ ਲੋੜ ਨਹੀਂ, ਜਮੀ ਹੱਥੇ ਲਾਉਣ ਦੀ ਲੋੜ ਨਹੀਂ।
ਨਰਮ ਜਮਾ, ਟੈਟ ਫੈਟ ਤਾਂ ਨਹੀਂ,
ਚਵਾਈ ਤਾਂ ਆਪਾਂ ਬੇਕਾਰ ਤਾਂ ਮੱਝ ਫ੍ਰੀ ਵੀ ਨਹੀਂ ਲੈਂਦੇ, ਜੇ ਕੋਈ ਐਂ ਕਹੇ ਨਾ ਵੀ ਫ੍ਰੀ ਲੈ ਜਾ ਮੈਂ, ਆਪਾਂ ਤਾਂ ਵੀ ਨਹੀਂ ਲੈਂਦੇ ਬਾਈ।
ਛਾਲਾ ਛਿੱਟਾ ਕੋਈ? ਠੀਕ ਆ।
ਥੱਲੋਂ ਇਹਦਾ ਜਮਾ ਪੋਲੀ ਚਵਾਈ।
ਚਵਾਈ ਦੀ ਸੌ ਦੀ ਸੌ ਰਹੂਗੀ। ਕਿੰਨੇ ਦਿਨ ਦੀ ਸੂਈ ਆ?
ਅੱਜ ਇਹਨੂੰ ਸੂਈ ਨੂੰ ਹੋ ਗਏ ਛੇ ਸੱਤ ਦਿਨ, ਪੰਦਰਾਂ ਸੋਲਾਂ ਕਿਲੋ ਦੁੱਧ ਹੋਊਗਾ ਅੱਜ।
ਦੁੱਧ ਹਾਜ਼ਰ ਕਿੰਨਾ ਕਿੰਨਾ ਚਵਾ ਦੂ ਬਾਈ?
ਸੋਲਾਂ ਹੋਵੇ ਪੰਦਰਾਂ ਹੋਵੇ, ਅਠਾਰਾਂ ਕਿਲੋ ਦੁੱਧ ਦੀ ਬਾਈ ਪੀਕ ਲੈਵਲ ਦੀ ਗਾਰੰਟੀ ਦੇ ਦਾਂਗੇ। ਅਗਾੜੀ ਗੂੜੀ ਦੇ ਦੇਖੀ, ਗੁੱਠਾਂ ਦੇਖੀ ਝੋਟੀ ਦੇ, ਦੇਖ ਯਾਰ ਜੀ ਲੱਗਦਾ ਮੱਝਾਂ ਦਾ ਬਈ।
ਮਾਰਦੇ ਮਾਰਦੇ ਲੱਭੀ ਕੈਮਰਾ ਵਾ ਕਰਦੇ ਮੁੰਡੇ ਦਾ ਦਿਲ ਖੁਸ਼।
ਇਹੋ ਜਿਹੀਆਂ ਭਾਲਣੀਆਂ ਬਹੁਤ ਔਖੀਆਂ ਨੇ, ਤਿੰਨ ਦਿਨਾਂ ਦੇ ਵਿੱਚ ਭਾਲ ਕੇ ਲਿਆਂਦੀਆਂ ਨੇ।
ਠੀਕ ਆ।
ਅਰ ਵੱਡੀ ਦੇਖ ਲੰਬਾਈ ਚੜਾਈ ਕਿੰਨੀ ਹੈ।
ਇਹ ਇੱਥੋਂ ਕਰਾਏ ਤਸੱਲੀ ਪੂਰੀ। ਪੈਸੇ ਕਿੰਨੇ ਲਵਾਂਗੇ ਜੱਗੇ?
ਪੈਸੇ ਦਾ ਝੋਟੀ ਦਾ ਮੁੱਲ ਕੁਛ ਕਰਾਈ ਜਾ, ਦੋ ਲੱਖ ਦਸ ਹਜ਼ਾਰ ਰੁਪਈਆ ਲਵਾਂਗੇ।
ਦੋ ਲੱਖ ਤੇ ਨੰਬਰ ਇਹਦਾ ਆ ਗਿਆ ਛੇਵਾਂ ਹਨਾ।
ਦਸ ਹਜ਼ਾਰ ਰੁਪਈਆ, ਦੋ ਹਜ਼ਾਰ ਕਰ ਦਾਂਗੇ ਛੋੜ।
ਆ ਨੰਬਰ ਆ ਗਿਆ ਛੇਵਾਂ।
ਹਾਂ ਛੇਮਾ।
ਤੇ ਹੁਣ ਮਾਰ ਲੱਭੀ ਕੈਮਰਾ ਸੱਤਵੇਂ ਵਾਲੀ ਤੇ। ਇਹ ਖੜਾਈ ਜ਼ਰੂਰ ਸੱਤਵੇਂ ਤੇ ਹੋਈ ਆ, ਉਦਾਂ ਦਾ ਪਹਿਲਾ ਦੂਜੀ ਚੱਕਦੀ ਆ ਸਾਰੇ ਲਾਟ ਚ ਜੇ ਗੱਲ ਕਰ ਲਈ। ਆਹ ਕੁਆਲਿਟੀ ਕਰਾ ਚੈੱਕ ਇਹਦੀ।
ਇਹ ਤਾਂ ਉਧਰ ਪਹਿਲਾਂ ਛੋਟੀਆਂ ਝੋਟੀਆਂ ਦਿਖਾਈਆਂ ਨੇ ਸਾਰੀਆਂ, ਪਹਿਲਣਾ ਪੂਲਣਾ, ਤੇ ਵੱਡੀਆਂ ਝੋਟੀਆਂ ਸਾਰੀਆਂ ਇੱਧਰ ਆ ਗਈਆਂ, ਤੇ ਆ ਲੀਲੀ ਰਾਵੀ ਤੋਂ ਬੂਰੀ ਤੋਂ ਸਟਾਰਟ ਹੋ ਗਈਆਂ।
ਠੀਕ ਆ ਗੱਲ, ਠੀਕ ਆ ਗੱਲ।
ਹਾਂ, ਬਾਲੀ ਟੌਪ ਦੀ ਝੋਟੀ ਆ ਬਈ, ਬਰੀਡ ਵਾਲੀ ਝੋਟੀ ਆ, ਬੱਚੇ ਲੈਣ ਵਾਲੀ, ਸਾਰੀ ਜੈਡ ਬਲੈਕ ਹੈ, ਕਿਸੇ ਪਾਸੇ ਇੱਕ ਐ ਨਹੀਂ ਹੈਗਾ ਵੀ ਕਿਸੇ ਪਾਸੇ ਫੂਲੀ ਹੈ ਜਾਂ ਕੋਈ ਹੋਰ ਹੈ, ਨਾੜਾਂ ਲਈ ਝੋਟੀ ਹੈ ਜਮਾ ਗੱਡਮੀ।
ਅਗਾੜੀ ਗੂੜੀ ਚੰਗੀ ਪਾਊਗੀ ਹਨਾ। ਠੀਕ ਆ ਗੱਲ। ਸੂਆ ਜੱਗੇ ਦਾ?
ਸੂਆ ਦੂਜਾ ਬਾਈ।
ਕਿੰਨੇ ਦਿਨ ਦੀ ਸੂਈ ਹੋਗੀ?
ਸੂਈ ਨੂੰ ਅੱਜ ਇਹਨੂੰ ਹੋ ਗਏ ਪੰਜ ਛੇ ਦਿਨ।
ਕਿੰਨੀ ਬੋਲੀ ਆ ਹੁਣ?
ਚੌਦਾਂ ਪੰਦਰਾਂ ਕਿਲੋ ਇਹਦੇ ਥੱਲੇ ਹਾਜ਼ਰ ਆ ਬਾਈ, ਹਾਜ਼ਰ ਜਮਾ ਟਾਈਮ ਤੋਂ ਟਾਈਮ।
ਹਾਜ਼ਰ ਟਾਈਮ ਤੋਂ ਟਾਈਮ, ਕਿਤੇ ਭਰਾ।
ਅਠਾਰਾਂ ਤੋਂ ਪਲੱਸ ਦੇਊਗੀ ਬੜੇ ਭਾਈ ਇਹ ਝੋਟੀ।
ਠੀਕ ਆ ਗੱਲ,
ਯਾਰ ਆਪਾਂ ਥੋੜੀ ਕਹਿੰਦੇ ਆ ਵੀ ਇੰਨਾ ਦੁੱਧ ਦੇਊਗੀ, ਮੱਝ ਦੱਸੂਗੀ ਵੀ ਮੈਂ ਬਿਗ ਲੈਵਲ ਤੇ ਜਾ ਕੇ ਕੀ ਕਰੂੰਗੀ, ਹੈ
ਦੁੱਧ ਦੇਵਾਂਗੀ ਆ, ਜਿੰਨਾ ਆਪਾਂ ਦੱਸਾਂਗੇ ਉਹਦੀ ਆਪਣੀ ਤਸੱਲੀ ਰਹੂਗੀ।
ਉਹਦੀ ਤਸੱਲੀ ਰਹੂਗੀ ਬਾਈ। ਉਦੋਂ ਸੌ ਗ੍ਰਾਮ ਵੀ ਕੋਈ ਵੀ ਬੰਦਾ ਪੰਜ ਚਾਰ ਦਿਨ ਆਪਦੇ ਘਰੇ ਸਾਂਭ ਲੇ, ਜੇ ਉਦੋਂ ਸੌ ਗ੍ਰਾਮ ਵੀ ਘੱਟ ਦੇਤਾ ਆਪਣੇ ਘਰੇ ਉਰੇ ਮੈਂ ਬੰਨ ਹਜ਼ਾਰ ਪੈਸੇ ਲੈ ਜੀ।
ਹੂੰ
ਠੀਕ ਨਹੀਂ ਗੱਲ?
ਠੀਕ ਆ ਗੱਲ, ਉਹ ਚੀਜ਼ ਦੀ ਗਰੰਟੀ ਰਹੂਗੀ।
ਆ ਨਾੜਾਂ ਦਿਖਾਈ ਬਾਈ, ਆ ਦੇਖ ਸਾਰੀਆਂ ਮੱਝਾਂ ਨੇ।
ਆ ਜਾ ਲੱਭੀ, ਮਾਰ ਦੇ ਕੈਮਰਾ।
ਮੇਨ ਗੱਲ ਨਾ ਆਪਾਂ ਨਾੜਾਂ ਲਈ ਲੈਂਦੇ ਆ, ਦੇਖ ਆਲੇ ਦਾਲੇ ਇੰਨੀਆਂ ਨਾੜਾਂ ਨੇ ਨਾ ਝੋਟੀ ਦੇ ਵੀ ਗੱਲ ਹੀ ਛੱਡ ਦੇ।
ਥਾਣ ਇਹ ਮੰਨ ਲਓ ਵੀ ਮੁੱਠੀ ਵਾਲੀ ਰੱਖੂਗੀ।
ਜਮਾ ਨੋਕ ਵਾਲਾ ਥਣਾ ਟੌਪ ਦਾ ਜਮਾ, ਸਾਰੀ ਜੈਡ ਬਲੈਕ ਹੈ।
ਇਹਦਾ ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਇਹਦਾ ਵੀ ਰੇਟ ਦੋ ਲੱਖ ਦਸ ਹਜ਼ਾਰ ਰੁਪਈਆ ਤੇ ਦੋ ਲੱਖ ਪੰਜ ਹਜ਼ਾਰ ਰੁਪਈਏ ਦੀ ਝੋਟੀ ਦੇ ਦਾਂਗੇ, ਦੋ ਲੱਖ ਪੰਜ ਹਜ਼ਾਰ ਰੁਪਈਏ ਦੀ।
ਦੋ ਪੰਜ ਦੀ ਦੇ ਦਾਂਗੇ। ਨੰਬਰ ਇਹਦਾ ਸੱਤਵਾਂ ਆ ਗਿਆ ਤੇ ਹੁਣ ਮਾਰ ਲੱਭੀ ਕੈਮਰਾ ਅੱਠਵੇਂ ਨੰਬਰ ਵਾਲੀ ਤੇ।
ਹਾਂ ਵੱਡੀਆਂ ਚ ਆ ਗਈਆਂ ਬਾਈ ਇਹ ਸਾਰੀਆਂ ਝੋਟੀਆਂ ਆ ਜਿਹੜੀਆਂ ਦੋ ਤੋਂ ਬਾਹਰ ਨੇ, ਦੋ ਦੇ ਲਗਭਗ ਨੇ, ਸਭ ਵੱਡੀਆਂ ਝੋਟੀਆਂ ਨੇ।
ਹਾਂਜੀ ਠੀਕ ਆ ਗੱਲ,
ਤੇ ਆਹ ਝੋਟੀ ਦੇਖ ਕਿੰਨੀ ਟੌਪ ਦੀ ਹੈ, ਜਮਾ ਬਰੀਡ ਵਾਲੀ ਝੋਟੀ ਹੈ।
ਇਹਦਾ ਨੰਬਰ ਆ ਗਿਆ ਅੱਠਵਾਂ ਨਾ।
ਇਹਦਾ ਅੱਠਵਾਂ ਨੰਬਰ ਆ ਗਿਆ ਬਾਈ।
ਸੂਆ ਕਿੰਨੇ ਦਿਨ ਦੀ ਸੂਈ?
ਸੂਆ ਦੂਜਾ ਬਾਈ। ਸੂਈ ਨੂੰ ਇਹਨੂੰ ਵੀ ਛੇ ਸੱਤ ਦਿਨ ਹੋ ਗਏ, ਹਫਤੇ ਦੇ ਵਿੱਚ ਵਿੱਚ ਨੇ ਸਾਰੀਆਂ ਮੱਝਾਂ ਬਾਈ।
ਕਿੰਨਾ ਦੁੱਧ ਬੌਲਾ ਹਾਜ਼ਰ ਇਹਦੇ ਕੋਲ
ਇਹਦੇ ਥੱਲੇ ਹੀ ਪੰਦਰਾਂ ਕਿਲੋ ਹੋ ਬਈ ਅੱਜ ਤਿਆਰੀ ਦਾ, ਚੌਦਾਂ ਹੋਵੇ ਪੰਦਰਾਂ ਹੋਵੇ ਬਸ ਇੱਥੇ ਜਾਊ ਲਗਭਗ।
ਤਿਆਰੀ ਦਾ? ਚੌਦਾਂ ਦਾ ਚਵਾ ਦਿਆਂਗੇ।
ਮੈਂ ਕਹਣਾ ਯਾਰ ਆਪਦਾ ਕੰਡਾ ਬਾਲਟੀ ਘਰੋਂ ਲੈ ਕੇ ਆ ਜੀ। ਹੋਰ ਦੱਸ,
ਠੀਕ ਆ ਗੱਲ, ਘੁਮਾ ਲਾ ਬਈ, ਇੱਥੋਂ ਘੁਮਾ ਲਾ।
ਢਾਂਚਾ ਦੇਖ ਲੈ ਵੀ ਕਿੱਡਾ ਝੋਟੀ ਦਾ,
ਚਵਾਈ ਵਾਲੇ ਮਾਮਲੇ 'ਚ ਬਾਈ ਕਹਿੰਦਾ ਪੂਰੀ ਅਸਲ ਰਹਿਣ ਵਾਲੀ ਆ, ਹਰੇਕ ਝੋਟੀ, ਕਿਸੇ ਵੀ ਪਸ਼ੂ ਦੀ ਜ਼ਰੂਰਤ ਨਹੀਂ।
ਕਿਸੇ ਵੀ ਹੱਥ ਲਾਉਣ ਦੀ ਲੋੜ ਨਹੀਂ। ਹਾਂ ਅਗਾ ਮੈਂ ਕਹਣਾ ਹੱਥ ਥੱਲੇ ਬੱਚਾ ਲਾ ਕੇ ਦਿਖਾਈਏ ਤੈਨੂੰ ਫਿਰ ਇਹਦੇ।
ਅਗਾੜੀ ਕਰੀਏ ਚੈੱਕ ਇਹਦੀ ਕਿੰਨੀ ਕਾ ਹੈ? ਨਹੀਂ ਅਗਾੜੀ ਚੰਗੀ ਪਾਉ, ਲੇਵਾ ਥਾਂ ਨੂੰ ਚੰਗਾ ਰੱਖਦੇ ਆ।
ਅਗਾੜੀ ਦੀ ਢਾਈ ਤੋਂ ਪੌਣੇ ਤਿੰਨ ਕਿਲੋ ਦੀ ਹੁਣ ਅਗਾੜੀ ਹੋਊਗੀ ਬਾਈ।
ਠੀਕ ਆ ਗੱਲ, ਆ ਲਿਆ ਬਾਈ, ਲਿਆ ਉਰਲੇ ਬੰਨੇ ਲਿਆ।
ਹਾਂ
ਤੇ ਇਹਦਾ ਰੇਟ ਕੀ ਰਹਿਣ ਵਾਲਾ ਹੈ
ਰੇਟ ਕੁਛ ਕਰਾਈ ਜਾ, ਦੋ ਲੱਖ ਦੀ ਝੋਟੀ ਦੇ ਦਾਂਗੇ ਪੂਰੇ ਦੋ ਲੱਖ ਦੀ।
ਪੂਰੇ ਦੀ? ਇਹ ਦੋ ਪੰਜ ਦੀ।
ਇਹ ਦੋ ਪੰਜ ਦੀ, ਤੇ ਉਹ ਵੀ ਦੋ ਲੱਖ ਪੰਜ ਹਜ਼ਾਰ ਦੀ ਦੇ ਦਾਂਗੇ।
ਦੋਨ ਦੋਨੇ ਕਿੰਨੇ ਦੀਆਂ ਹੋਣਗੀਆਂ? ਉਹ ਪਰਲੀ।
ਹਾਂ ਵੱਡੀ ਝੋਟੀ
ਠੀਕ ਆ ਗੱਲ। ਨਾ ਜੇ ਕੋਈ ਇਹ ਦੋਨੀ ਲੈਂਦਾ
ਇਹ ਦੋਨੇ ਲੈਂਦਾ ਹੋਇਆ ਤੇ ਉਹਦਾ ਦੋ ਲੱਖ, ਇਹਦਾ ਪੂਰੇ ਚਾਰ ਲੱਖ ਦੀਆਂ ਦੇ ਦਾਂਗੇ ਯਾਰ।
ਦੋ ਜੋੜਾ।
ਹਾਂ ਜੋੜਾ ਚਾਰ ਲੱਖ ਦਾ ਦੇ ਦਾਂਗੇ।
ਤੇ ਹੁਣ ਆ ਜਾ ਲੱਭੀ ਅਗਲੇ ਨੰਬਰ ਤੇ।
ਪਰ ਝੋਟੀਆਂ ਜਮਾ ਬਰੀਡ ਵਾਲੀਆਂ ਨੇ, ਐ ਨਹੀਂ ਹੈਗਾ ਵੀ ਦੁਨੀਆ ਨੇ ਜਮਾ ਐਨ ਅਸਲ ਝੋਟੀ ਨੇ, ਬਟਨਾਂ ਲੇਵੇ ਨੇ ਦੇਖ।
ਇਹਦਾ ਰੰਗ, ਹਾਂ ਇਹਦਾ ਰੰਗ ਰੁੰਗ ਕਰਾਓ ਚੈੱਕ, ਮੁੰਡੇ ਨੇ ਸਪੈਸ਼ਲ ਫਰਮਾਇਸ਼ ਕਰੀ ਆ, ਕਹਿੰਦਾ ਰੰਗ ਜ਼ਰੂਰ ਦਿਖਾ ਦੀ,
ਅਰ ਨਾੜਾਂ ਵੀ ਦਿਖਾ ਇਹਦੇ। ਅੱਜ ਦੂਜਾ ਤੀਜਾ ਦਿਨ ਸੂਈ ਨੇ ਬਾਈ, ਬੋਲੇ ਚੋਂ ਨਿਕਲੀ ਨਿਕਲੀ ਹੈ ਬਸ ਝੋਟੀ, ਅੱਜ ਦੂਜਾ ਤੀਜਾ ਦਿਨ ਸੂਈ ਨੂੰ ਅੱਜ।
ਫੇਵਰੇਟ ਹੈ। ਲੰਮੀ ਬਹੁਤ ਆ ਨਾ, ਲੰਮੀ ਬਹੁਤ ਆ ਝੋਟੀ
ਲੰਬੀ ਵੀ ਸੋਹਣੀ ਵੀ, ਜੰਗਾੜ ਵੀ, ਸਾਰਾ ਕੁਝ ਪਿਆਰਾ ਇਹਦਾ,
ਆ, ਲੰਮੀ ਲੰਮੀ ਬਹੁਤ ਆ ਇਹ। ਲਾਲਾ ਕਹਿੰਦਾ ਸਪੈਸ਼ਲ ਕਲਰ ਜ਼ਰੂਰ ਦਿਖਾ ਦਿਓ ਇਹਦਾ, ਕਿਉਂਕਿ ਐ ਪਈਆ ਜਿਵੇਂ ਸੱਪ ਹੁੰਦਾ ਕਾਲਾ।
ਜਮਾ ਟੌਪ ਦੀ ਹੈ ਬਈ ਯਾਰ।
ਕਿੰਨੇ ਦਿਨ ਦਾ ਸੂਆ ਦੱਸਿਆ ਇਹਦਾ?
ਸੂਈ ਨੂੰ ਅੱਜ ਤੀਜਾ ਤੀਜਾ ਦਿਨ ਹੋਊਗਾ, ਬੋਲੇ ਚ ਹੀ ਨਿਕਲੀ ਹੈ ਬਈ ਇਹ ਤਾਂ ਝੋਟੀ।
ਕਿੰਨੀ ਬੋਲੀ ਆ ਹੁਣ ਇਹਦੇ ਕੋਲ?
ਬੋਲੀ ਇਹਦੇ ਥੱਲੇ ਹੋਊਗੀ ਤੇਰਾਂ ਕਿਲੋ ਅੱਜ।
ਤੇਰਾਂ ਕਿਲੋ।
ਹਾਂ ਜਮਾ ਹੀ ਫੁੱਲ ਬਰੀਡ ਆ ਬਾਈ, ਸਤਾਰਾਂ ਕਿਲੋ ਤੋਂ ਪਲੱਸ ਪਲੱਸ ਦੇਊਗੀ, ਨਹੀਂ ਸਤਾਰਾਂ ਕਿਲੋ ਤਾਂ ਕਿਸੇ ਪਾਸੇ ਗਈ ਨਹੀਂ
ਬਰੀਡ ਫੁੱਲ ਆ ਨਾ। ਇੱਥੇ ਰੋਕੀ ਮਾੜੀ ਲਾਲੇ, ਮੂੰਹ ਕਰ ਦੇ ਉਧਰਲੇ ਬੰਨੇ, ਇੱਥੋਂ ਸਾਈਡ ਤੋਂ ਕਰਾ ਦੀ ਲੱਭੀ ਜੇ ਇੱਕ, ਇਹ ਇੱਥੋਂ ਮਾਰ ਦੇ ਕੈਮਰਾ, ਇੱਥੋਂ ਤਸੱਲੀ ਕਰਾ ਦੇ ਵੀ ਲੰਬੀ ਲੰਬੀ ਝੋਟੀ ਫੁੱਲ ਆ ਗਈ ਤੇ ਥਣ ਦਾ ਸਾਈਜ਼ ਵੀ ਸੋਹਣਾ ਰੱਖੂ। ਤੇ ਚਵਾਈ ਚ ਤਾਂ ਜਿਵੇਂ ਬਾਈ ਨੇ ਦੱਸਿਆ ਵੀ ਸਾਰੇ ਪਸ਼ੂ ਪਾਸ ਕਰਕੇ ਲੈ ਕੇ ਆਉਂਦੇ ਆ, ਵੇਚਣੀ ਹੁੰਦੇ ਆ ਤਕਰੀਬਨ।
ਬਾਈ। ਕਿਸੇ ਵੀ ਮੱਝ ਦੇ ਹੱਥ ਲਾਉਣ ਦੀ ਲੋੜ ਨਹੀਂ ਜਮਾ ਯਾਰ, ਗੱਲ ਪਤਾ ਕੀ ਹੈ, ਥੱਲੋਂ ਦੀ ਮੈਂਸ ਨਹੀਂ ਮਾੜੀ ਕੰਮ ਕਰਦੀ ਨਾ ਵਿਕੇ ਥੱਲੋਂ ਦੀ ਮਾੜੀ।
ਨਾ। ਇਹਦਾ ਰੇਟ ਬਾਈ?
ਇਹਦਾ ਰੇਟ ਝੋਟੀ ਦਾ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ।
ਇੱਕ ਪਚਾਨਵੇਂ,
ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ ਤੇ ਦੋ ਹਜ਼ਾਰ ਰੁਪਈਆ ਕਰਾਂਗੇ ਲੈਸ ਆਪਾਂ, ਇੱਕ ਲੱਖ ਤਰਾਨਵੇਂ ਹਜ਼ਾਰ, ਇੱਕ ਤਰਾਨਵੇਂ ਦੀ ਦੇ ਦਾਂਗੇ ਬਸ।
ਇੱਕ ਤਰਾਨਵੇਂ ਹੀ ਦੇ ਦਾਂਗੇ। ਤੇ ਖੋਲਾ ਲਾਲ ਸਿੰਘ ਅਗਲੇ ਨੰਬਰ ਵਾਲੀ, ਇਹਦਾ ਸੂਆ ਕਿਹੜਾ ਰਹੂਗਾ ਜੀ?
ਇਹਦਾ ਵੀ ਦੂਜਾ ਬਾਈ, ਇਹਨੂੰ ਵੀ ਅੱਜ ਪੰਜ ਛੇ ਦਿਨ ਨੇ ਬਸ, ਹਫ਼ਤੇ ਦੇ ਵਿੱਚ ਵਿੱਚ ਹੈ।
ਇਹ ਕਿੰਨੇ ਕੁ ਦਿਨ ਦੀ ਸੂਈ ਹੈ? ਠੀਕ ਆ ਗੱਲ। ਆ ਲੈ ਆ ਲਿਆ ਉਰਲੇ ਬੰਨੇ ਲਿਆ।
ਲੇਵਾ ਦੇਖ, ਇਹਦੇ ਨਾੜਾਂ ਦਿਖਾਈ ਗੁਰੀ, ਸਾਰੇ ਅਗਲੇ ਬੰਨੇ ਤੇ ਦੋਏ ਸਾਈਡ ਤੇ ਨਾੜਾਂ ਦਿਖਾਇਆ ਕੱਟੀ ਦੇ, ਐ ਸਪੈਸ਼ਲ ਹੈ ਜਿੰਨੀ ਹੈਗੀ ਹੈ।
ਠੀਕ ਆ ਗੱਲ। ਚਵਾਈ ਦੀ
ਚਬਾਈ ਦੀ ਤਾਂ ਜਮਾ ਰੂੰ ਵਰਗੀ ਪੋਲੀ ਬਾਈ ਜਮੀ, ਮੈਂ ਕਹਣਾ ਸੁਭਾਅ ਸੁਭੂ ਬਹੁਤ ਠੰਡਾ ਹੈ,
ਕੱਢਦੀ ਆ ਕੰਡੇ। ਠੀਕ ਆ ਗੱਲ। ਤੇ ਬੇੜੇ 'ਚ ਖੜਾ ਕੇ ਚੋਲਾ।
ਚਾਹੇ ਦੀ ਜਿੱਥੇ ਮਰਜ਼ੀ ਚਲਾ। ਨਾੜਾਂ ਨਾੜਾਂ ਦਿਖਾ ਦੇਖੀ,
ਹਾਂ, ਇੱਥੋਂ ਇੱਥੋਂ ਲੱਭੀ ਕਰਾ ਦੀ ਗਾਂ ਵਾਲੇ ਬੰਨੇ ਚੈੱਕ ਲਿਆ, ਉਰਲੇ ਬੰਨੇ ਬਾਈ ਲਿਆ ਲਿਆ ਇੱਥੋਂ ਗਾਂ ਤੋਂ ਆਰਡਰ ਚੈੱਕ ਕਰਾ ਦੀ ਥੱਲਿਓਂ। ਕਿੰਨਾ ਦੁੱਧ ਚਵਾ ਦੂ ਪੀਕ ਲੈਵਲ ਤੇ ਇਹ?
ਪੀਕ ਲੈਵਲ ਤੇ ਸਤਾਰਾਂ ਕਿਲੋ ਝੋਟੀ ਦੁੱਧ ਦੇ ਦੂ, ਆਪਾਂ ਗਾਰੰਟੀ ਦੇ ਦਾਂਗੇ।
ਅੱਜ ਕਿੰਨਾ ਹਾਜ਼ਰ ਹੈ ਇਹਦੇ ਕੋਲੇ?
ਚੌਦਾਂ ਸਾਢੇ ਚੌਦਾਂ ਕਿਲੋ ਇਹਦੇ ਥੱਲੇ ਹੋਊਗਾ ਵੱਡੇ ਬਾਈ ਅੱਜ।
ਚੌਦਾਂ ਤੋਂ ਸਾਢੇ ਚੌਦਾਂ ਕਿਲੋ ਅੱਜ ਇਹਦੇ ਕੋਲ ਹੈਗਾ, ਸਤਾਰਾਂ ਦੇ ਲਗਭਗ ਇਹ ਚਵਾ ਦੂ।
ਹਾਂ ਅੱਜ ਹਾਜ਼ਰ ਹੋਊਗਾ, ਸਤਾਰਾਂ ਕਿਲੋ ਦੁੱਧ ਦੇਊਗੀ ਬਾਈ।
ਤੇ ਜਿੰਨਾ ਕੁ ਬਾਈ ਹੋਰੀ ਇੱਥੇ ਦੱਸਣਗੇ ਉਹਦੀ ਤਸੱਲੀ ਤੁਹਾਡੀ ਇੱਥੇ ਕਰਾਈ ਜਾਊਗੀ। ਅੱਗੇ ਮੈਂ ਇਹ ਕਹੂੰਗਾ ਮਾਲਕ ਦੀ ਕੇਅਰ ਤੇ ਡਿਪੈਂਡ ਰਹੂਗਾ ਜਿਹੜਾ ਭਰਾ ਖਰੀਦ ਕੇ ਲੈ ਕੇ ਜਾਊਗਾ।
ਯਾਰ ਬਾਈ ਹੁਣ
ਇੱਥੋਂ ਕਰਾ ਦੇ ਲੱਭੀ ਚੈੱਕ।
ਹੁਣ ਗੱਲ ਪਤਾ ਕੀ ਹੈ ਗੁਰੀ, ਸਾਰੀਆਂ ਤੂੰ ਧੁਰ ਤੋਂ ਲੈ ਕੇ ਧੁਰ ਤੱਕ ਮੱਝਾਂ ਦਿਖਾ ਕੇ ਲਿਆਇਆ, ਕਿਸੇ ਮੱਝ ਦੇ ਨਾਲ ਤਾਂ ਐ ਵੀ ਉੱਤੋਂ ਸਰੀਰ ਮਾੜਾ ਜਾਂ ਕੋਈ ਲੇਵਾ ਮਾੜਾ ਜਾਂ ਸਿੰਗ ਮਾੜਾ ਜਾਂ ਥਣਾ ਦਾ ਗੈਪ ਨਹੀਂ।
ਠੀਕ ਆ, ਠੀਕ ਆ,
ਹਰੇਕ ਮੱਝ ਦੇਖ ਲਈ ਆਪਣੀ, ਮੱਝ ਦੇ ਨਾੜਾਂ ਦੋਏ ਪਾਸੇ ਜਾਂ ਇੱਕ ਪਾਸੇ ਤਾਂ ਨਹੀਂ ਜ਼ਰੂਰੀ ਮਿਲਣਗੀਆਂ ਮਿਲਣਗੀਆਂ। ਉਹ ਦੇਖ ਝੋਟੀ ਦੇ ਗੁਰੀ ਕੈਮਰਾ ਮਾਰੀ ਤੇ ਦੇਖੀ ਝੋਟੀ ਦੇਖ ਕਿੰਨੀ, ਉਹਦੇ ਵੀ ਨਾੜਾਂ ਦੇਖ, ਤੇ ਅਗਲੀ ਝੋਟੀ ਦੇ ਵੀ ਇਹਦੀ ਵੀ ਦੇਖ ਲੈ ਚੱਡੇ ਤੇ ਯਾਰ ਸਾਈਡਾਂ ਤੇ, ਅਰੇ ਬਾਡੀ ਸਟਰਕਚਰ ਦੇਖ ਲੈ ਕਿੰਨਾ ਇਹਦਾ ਟੌਪ ਦਾ ਜਮਾ, ਫੁੱਲ ਵੱਡੀਆਂ ਚ ਆ ਗਈ ਜਮਾ, ਜਮਾ ਟੌਪ ਦੀ ਝੋਟੀ ਹੈ ਬਾਈ।
ਠੀਕ ਆ। ਆ ਆ ਆਹ ਤਾਂ ਟਰੱਕ ਹੀ ਖੜਾ ਰਿਹਾ ਲਾਸਟ ਤੇ ਨਾ, ਇਹਦਾ ਟਰੱਕ ਹੀ ਖੜਾ ਰੱਖਿਆ। ਲੈ ਚੱਲ ਲੈ ਚੱਲ ਲੈ ਚੱਲ, ਅਗਾੜੀ ਪਿਛਾੜੀ ਕਰਾ ਦੀ ਲੱਭੀ ਥੱਲਿਓਂ ਚੈੱਕ। ਉਹ ਸੂਆ ਕਿਹੜਾ ਰਹੂਗਾ ਜੀ ਇਹਦਾ?
ਦੂਜਾ ਜੀ ਦੂਜਾ, ਲੰਮੀ ਫੁੱਲ
ਲੰਮੀ ਫੁੱਲ ਆ ਨਾ, ਲੰਮੀ ਫੁੱਲ ਆ, ਅਠਾਰਾਂ ਟਾਇਰੇ ਜੂ ਮੁੜਦੀ ਆ ਨਾ।
ਜਮਾ ਟੌਪ ਦੀ ਝੋਟੀ ਹੈ ਬਾਈ, ਪੀਕਅਪ ਚ ਕੱਲੀ ਆਊਗੀ।
ਠੀਕ ਆ ਗੱਲ।
ਉੱਤੋਂ ਸਰੀਰ ਦੇ ਕਿੱਡਾ, ਮੂੰਹ ਮਾਂ ਸਭ ਜਮਾ ਸਟੈਂਡਰਡ ਦੀ ਹੈ। ਨਾੜਾਂ ਇਹਦੇ ਵੀ ਚੈੱਕ ਕਰਾ ਦੇ, ਦੇਖ ਲੈ ਆਲੇ ਦਾਲੇ।
ਕਿੰਨੇ ਦਿਨ ਦਾ ਸੂਆ ਜੀ?
ਇਹਦੇ ਵੀ ਸੂਈ ਨੂੰ ਅੱਜ ਹਫਤਾ ਅੱਠ ਦਿਨ ਹੋਏ ਹੋਣੇ ਬਾਈ।
ਸੱਤ ਅੱਠ ਦਿਨ।
ਹਾਂ ਬਸ ਦਸ ਹੋ ਗਏ ਹੋਣੇ ਵੱਧ ਤੋਂ ਵੱਧ।
ਇਹਦੇ ਕੋਲ ਕਿੰਨਾ
ਇਹਦੇ ਥੱਲੇ ਹੋਊਗਾ ਅੱਜ, ਇਹਦੇ ਥੱਲੇ ਵੀ ਤੇਰਾਂ ਚੌਦਾਂ ਕਿਲੋ ਬੋਲਾ ਬਾਈ ਹਾਜ਼ਰ।
ਹਾਜ਼ਰ? ਕਿੰਨਾ ਦੁੱਧ ਚਵਾ ਦੂਗੀ?
ਪੀਕ ਲੈਵਲ ਤੇ ਸੋਲਾਂ ਕਿਲੋ ਦੇਊਗੀ ਬਾਈ ਇਹ ਵੀ।
ਕਿੰਨੇ ਪੈਸੇ ਲਵਾਂਗੇ ਇਹਦੇ?
ਇਹਦੇ ਮੁੱਲ ਕਰਾਉਣ ਨੂੰ ਕੁਛ ਕਰਾਈ ਜਾ, ਇਹ ਵੀ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਝੋਟੀ ਦੇ ਦਾਂਗੇ, ਦੋ ਹਜ਼ਾਰ ਛੋਟ ਕਰ ਦਾਂਗੇ, ਤਰਾਨਵੇਂ ਦੀ ਦੇ ਦਾਂਗੇ।
ਇੱਕ ਪਚਾਨਵੇਂ ਦੀ। ਠੀਕ ਆ ਗੱਲ। ਆਇਆ ਲੱਭੀ ਇੱਕ ਵਾਰੀ ਸਾਰੀਆਂ ਤੇ ਕੈਮਰਾ ਘੁਮਾ ਕੇ ਦੁਬਾਰਾ ਚੈੱਕ ਕਰਾ ਦੇ, ਕੱਲੀ ਕੱਲੀ ਖੜੀ ਝੋਟੀ ਦਿਖਾ ਦੇ। ਤੇ ਇਹ ਮੰਨ ਲਓ ਵੀ ਲਗਭਗ ਗਿਆਰਾਂ ਦਿਖਾਤੀਆਂ ਬਾਈ ਕੋਲ ਅਵੇਲੇਬਲ ਹੁੰਦੀਆਂ ਦਸ ਤੋਂ ਪੰਦਰਾਂ ਝੋਟੀਆਂ ਹਰ ਟਾਈਮ ਆ।
ਜਮਾ ਟੌਪ ਦੀਆਂ ਨੇ ਬਾਈ ਸਾਰੀਆਂ।
ਕੱਲੀ ਕੱਲੀ ਤੇ ਘੁਮਾ ਦੇ ਕੈਮਰਾ ਤੇ ਨਾਲ ਨਾਲ ਨੰਬਰ ਬੋਲ ਦਿਓ ਜੀ।
ਆ ਦੇਖ ਇਹਦੇ ਥਣਾਂ ਤੇ ਵੀ ਨਾੜਾਂ ਨੇ ਦੇਖ।
ਠੀਕ ਹੈ ਗੱਲ। ਨੰਬਰ
ਬਾਹਠ ਅੱਠ ਸੌ ਪੈਂਤੀ ਤੇ ਉਣੰਜਾ ਇੱਕ ਸੌ ਅੱਠ,
ਹਾਂਜੀ ਬਾਹਠ ਅੱਠ ਸੌ ਪੈਂਤੀ ਉਣੰਜਾ ਇੱਕ ਸੌ ਅੱਠ, ਪਿੰਡ ਝਲੂਰ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ।
ਉਣੰਜਾ ਇੱਕ ਸੌ ਅੱਠ। ਹਾਂ ਜ਼ਿਲ੍ਹਾ ਸੰਗਰੂਰ, ਜਿਨ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ। ਉਹ ਮੋਟਾ ਰਿਹਾ, ਮੋਟੇ ਨੇ ਸਾਰੀਆਂ ਮੱਝਾਂ ਤਿੰਨ ਦਿਨ ਚ ਨਾ ਹਰਿਆਣੇ ਚ ਵਿਚਾਰੇ ਨੇ ਤੁਰ ਫਿਰ ਕੇ ਮਿਹਨਤ ਨਾਲ ਦਵਾਈਆਂ ਨੇ।
ਅੱਛਾ,
ਐ ਨਹੀਂ ਹੈਗਾ ਇੱਕ ਬੰਦਾ ਕਹਿ ਜਾਂਦਾ ਉਰਾਂ ਦੀ ਹੈ ਬਈ ਪਰਾਂ ਦੀ ਹੈ, ਆ ਰਿਹਾ ਵਿਚਾਰੇ ਨੇ ਤਿੰਨ ਦਿਨ ਤੁਰ ਫਿਰ ਕੇ ਫੇਰ ਮੱਝਾਂ ਦਵਾਈਆਂ ਨੇ।
ਠੀਕ ਹੈ ਗੱਲ। ਆਇਆ ਆਇਆ ਉਰੇ ਆਇਆ।
ਆ ਜਾ ਲੱਭੀ, ਉਰੇ ਲਿਆ ਕੈਮਰਾ। ਓਏ ਕੋਟ ਦੂਜਾ ਤੀਜਾ ਬਦਲਦਾ ਇਹਨੇ ਜੱਗੇ ਨਾ।
ਫਿਰ ਇਹਨੂੰ ਵੀਡੀਓ ਚ ਹੀ ਲਵਾਂਗੇ ਬੱਚਾ।
ਹਾਂ, ਕਹਿੰਦਾ ਵੀਡੀਓ ਚ ਆਉਣਾ ਮੈਂ। ਹੋਰ ਕਿਵੇਂ ਆ?
ਵਧੀਆ ਬਾਈ, ਪੂਰੀ ਵਧੀਆ ਪੂਰੀ ਬਾਈ।
ਵਧੀਆ। ਸਾਰੀਆਂ ਉਧਰੋਂ ਲਈਆਂ ਹੋਈਆਂ ਨੇ ਹੈ?
ਸਾਰੇ ਉਧਰ ਦੀ, ਸਾਰੇ ਇਸ਼ਾਰੇ ਲੱਕੇ ਦੀ ਭਰਾ।
ਫੇਰ ਤੈਨੂੰ ਉਰੇ ਬਿਠਾ ਕੇ ਉਰੋਂ ਲੈ ਲਈਆਂ ਹੁਣ ਹੈ?
ਨਾ ਭਰਾਵਾ ਨਾ,
ਦੇਖ ਲਾ
ਉਹਨਾਂ ਕਿੱਥੇ ਲਿਆਂਦੀਆਂ ਨੇ ਇਹ ਜੀਆਂ।
ਨਾ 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 ਭਰਾਵਾ, ਸਾਰੀ ਹਿਸਾਰ ਦੀ ਮਈਆਂ ਹੈ ਸਾਰੀ।
ਹੈ, ਸਾਰੀਆਂ ਦੁੱਧ ਚੰਗਾ ਦੇਣਗੀਆਂ।
ਜੋ ਲੰਬਾ ਦੁੱਧ ਦੇਊਗੀ ਯਾਰ, ਅੱਠ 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 ਮਹੀਨੇ ਦੁੱਧ ਦੇਊਗੀ ਮੈਂ।
ਹੈ ਸੰਗਦਾ। ਅੱਛਾ, ਚੰਗੀ ਰਹਿੰਦੀ ਮੈਂ ਤੇਰੇ ਏਰੀਏ ਦੀ।
ਹਾਂਜੀ, ਜਮਾ ਚੰਗੀ, ਕਹਿਣ ਦੀ ਲੋੜ ਨਹੀਂ ਭਰਾਵਾ, ਜਮਾ ਜਮਾ ਗਾਰੰਟੀ ਹੋਊਗੀ।
ਠੀਕ ਹੈ ਗੱਲ, ਗਾਰੰਟੀ ਰਹੂਗੀ ਤੇਰੀ। ਠੀਕ ਹੈ ਗੱਲ।
ਹਾਂਜੀ ਬਾਈ।
ਆ ਨੰਬਰ ਕਿਹੜਾ ਹੋਰ ਬੋਲ।
ਬਾਹਠ ਅੱਠ ਸੌ ਪੈਂਤੀ ਤਿੰਨ ਉਣੰਜਾ ਇੱਕ ਸੌ ਅੱਠ।
ਹਾਂਜੀ,
ਕਿਸੇ ਵੀ ਬਾਈ ਨੂੰ ਜੇ ਐ ਡਾਊਟ ਪੈ ਜੇ ਵੀ ਯਾਰ ਆਪਾਂ ਨੂੰ ਨੰਬਰ ਬਾਈ ਜੇ ਨਾ ਸਮਝ ਆਵੇ ਨਾ, WhatsApp ਤੇ ਇਸੇ ਨੰਬਰ ਤੇ ਮੈਸੇਜ ਕਰਕੇ ਤੇ ਸਕਰੀਨਸ਼ਾਟ ਭੇਜ ਦਿਓ।
ਆ ਜਿਹੜੀ ਵੀ ਮੱਝ ਪਸੰਦ ਆਊਗੀ ਉਹਦਾ ਤੁਸੀਂ ਸਕਰੀਨਸ਼ਾਟ ਲੈ ਕੇ ਪਾ ਦਿਓ ਬਾਈ ਨੂੰ, ਸਾਰੀ ਡਿਟੇਲ ਬਾਈ ਕਹਿੰਦਾ ਮਿਲ ਜੂ।
ਆਪਾਂ ਹਾਂ ਕੱਲੀ ਕੱਲੀ ਦਾ ਰੇਟ ਬਤਾ ਦਾਂਗੇ, ਡਿਟੇਲ ਦੱਸ ਦਾਂਗੇ।
ਤੇ ਪਸ਼ੂ ਜਿਹੜਾ ਵੀ ਪਸੰਦ ਆਊਗਾ।
ਹਾਂ ਆਪਦੀ ਯਾਰ ਬਾਈ ਮੇਨ ਗੱਲ ਪਤਾ ਕੀ ਹੈ, ਚਾਹੀਦੀ ਆਪਦੀ ਤਸੱਲੀ ਕਰਕੇ ਉਰੋਂ ਲੈ ਜਾਓ, ਆਪਾਂ ਨੂੰ ਕੋਈ ਦੁੱਖ ਨਹੀਂ ਹੈਗਾ, ਠੀਕ ਨਹੀਂ ਬਾਤ।
ਹਾਂਜੀ, ਠੀਕ ਹੈ, ਠੀਕ ਹੈ ਗੱਲ, ਠੀਕ ਹੈ ਜੀ,
ਤੇ ਕੋਈ ਯਾਰ ਕੱਲ ਨੂੰ ਘਰੇ ਜਾ ਕੇ ਕਹੀ ਜਾਵੇ ਇਹ ਆਏ ਆ ਬਾਈ ਐ, ਹੁਣ ਤਾਂ ਡੰਗਰ ਨੇ ਯਾਰ, ਇਹਨਾਂ ਦਾ ਕੋਈ ਪਤਾ ਨਹੀਂ ਲੱਗਦਾ ਗੁਰੀ।
ਠੀਕ ਹੈ, ਠੀਕ ਹੈ ਗੱਲ,
ਹੁਣ ਆਪਦੀਆਂ ਨਜ਼ਰਾਂ ਨਾਲ ਤਾਂ ਆਪਾਂ ਐ ਚੰਗੀ ਕਰਕੇ ਲਿਆਉਂਦੇ ਵੀ ਯਾਰ ਕਿਸੇ ਦੇ ਮਾੜਾ ਜਾਵੇ ਨਾ, ਆਪਾਂ ਨੂੰ ਲਾਂਭੇ ਲੈਣ ਦੀ ਕੀ ਲੋੜ ਹੈ ਕਿਸੇ ਤੋਂ।
ਠੀਕ ਹੈ, ਠੀਕ ਹੈ ਗੱਲ,
ਤੇ ਆਪਣੇ ਘਰੇ ਆ ਕੇ ਨਾ ਕੱਲੀ ਕੱਲੀ ਮੱਝ ਚਾਹੀਦੀ, ਆਨਲਾਈਨ ਨਾ ਵੀ ਮੰਗਾਵੇ, ਮੰਗਾਣੀ ਹੋ ਮੰਗਾ ਲੂ, ਨਹੀਂ ਘਰੇ ਉਰੇ ਆ ਕੇ ਲੈ ਜੀ।
ਠੀਕ ਹੈ ਗੱਲ। ਕਹਿਣ ਦਾ ਭਾਵ ਬਾਈ ਕਹਿੰਦਾ ਇੱਥੇ ਤੋਂ ਤਸੱਲੀ ਕਰਕੇ ਲੈ ਜਿਓ, ਉਰੇ ਦੀ ਗਾਰੰਟੀ ਰਹੂਗੀ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਅੱਗੇ ਤੁਹਾਡੀ ਕੇਅਰ ਤੇ ਡਿਪੈਂਡ ਰਹੂਗਾ।
ਹਾਂ।
ਧੰਨਵਾਦ ਜੀ।